Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
america ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ america ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ
ਮਾੜੀ ਗੱਲ ਸਰ, ਅਪਡੇਟ ਕੋਈ ਹੈਗੀ ਹੈ ਮਾੜੀ ਉਹ ਗੱਲ? ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ। ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ america ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਕੋਲ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ, ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ america ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।